ਹਾਂ, ਕੀ ਹੈ ਦੱਸੋ?
ਉਹ ਚਾਹ ਬਣਾ ਲੈਂਦੇ ਯਾਰ।
ਚਾਹ ਤਾਂ ਬਣੀ ਪਈ ਆ।
ਫਿਰ ਲਿਆਓ ਨਾ।
ਮੈਂ ਨਾ ਗੋਹਾ ਜਿਹਾ ਪੱਥਿਆ ਮੈਂ ਕਈ ਦਿਨਾਂ ਦਾ ਇਕੱਠਾ ਹੋਇਆ ਪਿਆਗਾ ਤੇ ਥੋੜਾ ਜਿਹਾ ਹੋਰ ਆ ਗਿਆ, ਮੈਂ ਚੱਕ ਕੇ ਸਿੱਟਿਆ। ਮੈਂ ਜਾਨੀ ਆ ਬਾੜੇ 'ਚ, ਚਾਹ ਬਣੀ ਪਈ ਆ, ਪਾ ਕੇ ਪੀ ਲਿਓ।
ਤੂੰ ਪਾ ਕੇ ਫੜਾ ਦੇ, ਨਾਲੇ ਮੈਨੂੰ ਪੰਜੀਰੀ ਲਿਆ ਦੇ, ਇੱਥੇ ਬਹਿ ਕੇ ਖਾ ਲੂੰਗਾ ਤਾਂ।
ਚੱਕ ਲਿਓ ਤੁਸੀਂ।
ਲਿਆ ਦੇ ਯਾਰ ਤੂੰ 2 ਮਿੰਟ ਲੱਗਣਗੇ।
ਇੱਥੇ ਬਹਿ ਕੇ ਉੱਥੇ ਪੱਟ ਲਿਓ, ਪੱਟ ਢੋਲੀ ਚੋਂ ਹੀ।
ਤੂੰ ਉੱਥੇ ਹੀ ਲਿਆ ਦੇ ਯਾਰ, ਢੋਲੀ ਉਰੇ ਲਿਆ ਦੇ।
ਕੌਲੀ 'ਚ ਪਾ ਲਿਆ। ਲੈ ਹੁਣ ਢੋਲੀ ਇੱਥੇ ਧਰੋਂਗੇ ਬਾਹਰ 'ਚ ਹੈ?
ਓਏ ਇੱਥੇ ਖਾ ਲੂੰ ਯਾਰ, ਤੂੰ ਲਿਆ ਦੇ।
ਚੱਕ ਲਿਓ ਫਿਰ ਤੁਸੀਂ, ਮੇਰੇ ਕੋਲ ਟਾਈਮ ਨਹੀਂ ਹਜੇ।
ਭੱਜ ਕੇ ਲਿਆ ਕੇ ਤੂੰ ਇੱਥੇ ਹੀ ਧਰ ਦੇ, ਲੈ ਥੱਲੇ ਆ, ਲਿਆ ਦੇ।
ਮੇਰੇ ਕੋਲ ਟਾਈਮ ਨਹੀਂ ਹੈਗਾ, ਚੱਕ ਲਿਓ।
ਉਹ ਲਿਆ ਦੇ ਯਾਰ ਤੂੰ।
ਲੈ ਇਹ ਨੀ ਨਿਕਲਣ ਦਿੰਦਾ, ਇੱਕ ਤਾਂ ਕੋਈ ਕੰਮ ਨਿਬੜਨ ਦਿੰਦਾ।
ਕੰਮ ਕਾਹਦਾ ਲੈ, ਜੇ ਚਾਹ ਮੰਗੀ ਆ ਕਿ ਕੰਮ ਨਹੀਂ ਬੜਾ, ਐਡੀ ਕਿੱਡੀ ਕੰਮ ਹੀ ਆ ਤੂੰ, ਗੱਲਾਂ ਦੇ ਕਰਦੀ। ਇੱਥੇ 10 ਮਿੰਟ ਸੌਂ ਜਾਂਗੇ ਚਾਹ ਪੀ ਕੇ, ਥੱਕੇ ਪਏ ਆ, ਸਾਰੀ ਰਾਤ ਪਾਣੀ ਤੇ ਸੀਗੇ।
ਲੈ ਆਪੇ ਖਾ ਲੂਗਾ ਪੱਟ ਕੇ। ਕੌਲੀ ਤੇ ਚਮਚਾ ਫੜਾ ਜਾਂਦੀ ਆ, ਚਾਹ ਫੜਾ ਜਾਂਦੀ ਆ। ਜਮੀ ਸਰਿਆ ਪਿਆ ਤੁਹਾਡਾ ਤਾਂ।
ਉਰੇ ਧਰ ਦੇ ਤੂੰ।
ਵਿਹਲੇ ਬੈਠੇ ਕੋਈ ਚੀਜ਼ ਵੀ ਨੀ ਚੱਕ ਕੇ ਖਾ ਸਕਦੇਗੇ।
ਸਰ ਨੂੰ ਕੀ ਆ, ਅੱਜ ਤਾਂ ਨਜ਼ਾਰਾ ਲਿਆ ਤਾ ਚਾਹ ਵੀ।
ਆ ਕੌਲੀ ਤੇ ਚਮਚਾ ਕਾ ਪੱਟ ਕੇ ਖਾ ਲਿਓ।
ਖਾੜੇ ਮੈਂ ਪੱਟ ਲੈਣਾ, ਉੱਥੇ ਹੀ ਧਰ ਦੂੰ।
ਧਰਿਆ ਢੋਲੀ ਉੱਥੇ। ਬੱਠਲ ਲੈ ਜਾ, ਬਾਹਰ ਚ ਧਰ ਕੇ ਬਹਿ ਗਏ।
ਹੋਰ ਸਵਾਦ ਹੀ ਵਾਲੀ ਬਣੀ ਆ ਤਾਂ। ਲੈ ਹੁਣ ਘੰਟਾ ਸੌ ਜਾਈਏ, ਨਜ਼ਾਰਾ ਹੀ ਆ ਗਿਆ। ਤੇ ਘੰਟੇ ਬਾਅਦ ਉੱਠਾਂ ਜਦੋਂ ਪਰਮਜੀਤ ਕੰਮ ਨਿਬੇੜ ਕੇ ਆ ਜਾਊਗੀ। ਹੋਰ ਸੌ ਜਾਂਦੇ ਹੁਣ 2 ਘੰਟੇ ਪਈਏ ਯਾਰ।
ਮੈਂ ਕੁੜੇ ਮੈਂ ਤਾਂ ਊਂ ਤਾਂ ਜਾਂਦੀ ਤਾਂ ਗਾਹਾਂ ਸੀ ਤੇ ਕੱਲ ਇਹਨਾਂ ਨੇ ਪੰਜੀਰੀ ਲਾਈ ਐ, ਦੇਖਦੀ ਐ ਪਰਮਜੀਤ ਚਾਹ ਦੀ ਘੁੱਟ ਦਾ ਨਾਂ ਲਊ ਤਾਂ ਪੰਜੀਰੀ ਦਾ ਭੋਰਾ ਵੀ ਦੇ ਦੂ, ਨਹੀਂ ਮੰਗ ਕੇ ਖਾ ਲੂੰਗੀ ਵੀ ਕੁੜੇ ਪੰਜੀਰੀ ਦੇ ਦੇ। ਲੈ ਉਹ ਪਿਆ ਮਨਜੀਤ ਤਾਂ ਬਾਹਰ ਹੀ, ਪਤਾ ਨੀ ਸੁੱਤਾ ਸੱਤਾ ਪਿਆ ਹੈਗਾ। ਚੱਲ ਮਨਜੀਤ ਤਾਂ ਆਖੂਗਾ ਵੀ ਤਾਈ ਚਾਹ ਪੀ ਲੈ, ਪੰਜੀਰੀ ਪੰਜੂਰੀ ਲਿਆ ਦੇ ਤਾਈ ਨੂੰ। ਮਨਜੀਤ ਵੇ, ਆ ਪਈ ਹੈ ਪੰਜੀਰੀ ਦੀ ਕੌਲੀ ਛੱਡੀ ਜੂਠੀ, ਮੈਨੂੰ ਲੱਗਦਾ ਆ ਪੀਪੀ ਚ ਪੰਜੀਰੀ ਹੋਊਗੀ। ਦੇਖਾਂ ਬੂ ਇਹ ਤਾਂ ਭਰੀ ਪਈ ਐ ਨੀ ਜੀਰੀ ਦੀ। ਮਨਜੀਤ ਵੇ ਮਨਜੀਤ, ਇਹਨੂੰ ਤਾਂ ਭੋਰਾ ਪਤਾ ਨੀ ਲੱਗਦਾ, ਤਾਂ ਸੁੱਤਾ ਪਿਆ ਹੈਗਾ। ਨੀ ਪਰਮਜੀਤ, ਨਾ ਪਰਮਜੀਤ ਹੈ, ਕਿੱਧਰ ਗਏ ਹੈਗੇ? ਕੋਈ ਨੀ ਘਰੇ ਤਾਂ। ਐਂ ਕਰਦੀ ਐ, ਮੈਂ ਤਾਂ ਮੌਜ ਲੱਗ ਗਈ, ਪੰਜੀਰੀ ਵਾਲੀ ਪੀਪੀ ਕੋਈ ਲੈ ਜਾਣੀ ਆ ਚੱਕ ਕੇ, ਮੈਂ ਤਾਂ ਸਾਰਾ ਸਿਆਲ ਮੌਜ ਕਰੂੰਗੀ। ਵਿੱਚ ਦੇਸਾਂ ਦੀਆਂ ਦਵਾਈਆਂ ਪਾ ਕੇ ਰਲਾਈਆਂ ਇਹਨਾਂ ਨੇ ਤਾਂ, ਕਹਿੰਦੀ ਮੈਨੂੰ ਮੇਰੀ ਢੂਹੀ ਦੁਖਦੀ ਐ, ਢੂਹੀ ਢਾਈ ਦੀ ਬਲਾਈ ਦਵਾਈ ਵਧੀਆ ਪਾਈ ਐ ਇਹਨਾਂ ਨੇ। ਐਂ ਕਰਦੀ ਆ ਲੈ, ਮੈਂ ਤਾਂ ਚੱਕ ਕੇ ਹੀ ਉੱਡ ਜਾਂਦੀ ਆ, ਇਹਨਾਂ ਨੂੰ ਨੀ ਪਤਾ ਲੱਗਦਾ।
ਚੱਲ ਪੱਥੇ ਹੀ ਗੋਹਾ ਤਾਂ, ਹੁਣ ਦਾਲ ਰੋਟੀ ਦਾ ਟਾਈਮ ਹੋਇਆ ਪਿਆ, ਕੰਮ ਕਰਾਂ ਜਾ ਕੇ। ਸਬਜੀ ਸੁਬਜੀ ਚੀਰਦੀ ਆ, ਉਹ ਤਾਂ ਇਹੋ ਜਿਹਾ ਹੀ ਆ ਤਾਂ ਪੈ ਜਾਂਦਾ ਜਿੱਥੇ ਮੁੜ ਕੇ ਉੱਠਦਾ ਨਹੀਂ। ਦੇਖਾਂ ਜਾ ਕੇ, ਸੁੱਤਾ ਹੀ ਪਿਆ ਹੋਊਗਾ। ਗੋਲੀਆਂ ਖਾ ਲੈਂਦਾ, ਦਵਾਈ ਉਹਦੇ ਵਾਲੀ ਨੀਂਦ ਜੀ ਵਾਲੀ, ਟੈਨਸ਼ਨ ਜਿਹੀ ਦੀ, ਉਹਦੇ ਨਾਲ ਮੁੜ ਕੇ ਨੀਂਦ ਆ ਜਾਂਦੀ ਆ, ਮੁੜ ਕੇ ਉੱਠਦੇ ਨਹੀਂ ਹੈਗੇ ਠਾਏ ਬਿਨਾਂ। ਲੈ ਆ ਪਿਆ ਸੁੱਤਾ, ਐਨੀ ਤੇ ਚੱਲ ਔੜ ਗਈ ਪੀਪੀ ਤਾਂ ਧਰਿਆ ਆ, ਨਹੀਂ ਤੇ ਕੁੱਤੇ ਘੜੀਸੀ ਫਿਰਦੇ। ਆ ਭਾਂਡੇ ਚੱਕ ਕੇ ਨਹੀਂ ਆਏ ਹੈਗੇ, ਮੈਂ ਤਾਂ ਉੱਥੇ ਹੱਥ ਧੋਏ ਹੀ ਆਉਂਦੀ ਆਉਂਦੀ ਉਹਨਾਂ ਦੇ ਘਰੇ ਖੜ ਗਈ ਮਾੜਾ ਜਿਹਾ। ਪਏ ਹੋ ਸੁੱਤੇ, ਹਜੇ ਉੱਠੇ ਨਹੀਂ। ਗੱਲ ਸੁਣੋ।
ਹੂੰ।
ਇੰਨੀ ਨੀਂਦ ਸਰ ਗਿਆ ਤੁਹਾਡਾ ਤਾਂ ਜਮੀ।
ਕੀ ਹੋ ਗਿਆ?
ਆਹ ਜਦੋਂ ਢੋਲੀ ਧਰੇ ਆਏ ਸੀਗੇ ਪੰਜੀਰੀ ਵਾਲੀ, ਤੇ ਫਿਰ ਆਹ ਭਾਂਡੇ ਵੀ ਧਰੇ ਆਉਂਦੇ, ਮੈਂ ਕਿਹਾ ਮੀਂਹ ਆਊਗਾ ਅੱਜ, ਢੋਲੀ ਧਰਤੀ ਅੱਗੇ ਉੱਥੀ ਪਈ ਰਹਿੰਦੀ ਆ ਚੀਜ਼। ਆਹ ਦੋ ਭਾਂਡੇ ਵੀ ਧਰੇ ਆਉਂਦੇ ਕਿਵੇਂ ਮੱਖੀਆਂ ਭਿਣਕੀਆਂ।
ਕਿਉਂ ਝੂਠ ਕਿਉਂ ਮਾਰ, ਚੱਕ ਕੇ ਤਾਂ ਤੂੰ ਲੈ ਗਈ ਇੱਥੋਂ।
ਲੈ ਮੈਂ ਤਾਂ ਹਜੇ ਹੁਣ ਆਉਣੀ, ਧਰ ਕੇ ਨਹੀਂ ਆਏ।
ਮੈਂ ਕਿੱਥੋਂ ਧਰਿਆ ਆ?
ਤੇ ਫਿਰ ਪੀਪੀ?
ਪੀਪੀ ਤੂੰ ਧਰਿਆ ਈ ਅੰਦਰ।
ਮੈਂ ਤਾਂ ਹੁਣ ਉਧਰੋਂ ਆਈ ਐ, ਗੋਹਾ ਪੱਥ ਕੇ ਆਉਂਦੀ ਆਉਂਦੀ ਮੈਂ ਉਧਰੋਂ ਉਹਦੇ ਕੋਲੇ ਖੜ ਗਈ, ਮਨਪ੍ਰੀਤ ਕੋਲੇ, ਹੱਥ ਹੁੱਥ ਧੋ ਕੇ ਆਈ ਆਂ ਉਹਨਾਂ ਦੇ ਘਰੇ।
ਉਹ ਝੂਠ ਨਾ ਮਾਰ, ਅੰਦਰ ਧਰਿਆ ਈ, ਉਵੇਂ ਵੀ ਇਲਜ਼ਾਮ ਲਾਈ ਜਾਂਦੀ ਆ ਮੇਰੇ ਤੇ ਤੂੰ।
ਇਲਜ਼ਾਮ ਵਾਲੀ ਕਿਹੜੀ ਗੱਲ ਆ? ਲੈ ਪੀਪੀ ਤਾਂ ਇੱਥੇ ਹੈ ਨੀ ਗੀ, ਪੀਪੀ ਤੁਸੀਂ ਇੱਥੇ ਧਰ ਕੇ ਗਈ ਆ ਮੈਂ।
ਪੀਪੀ ਫਿਰ ਇੱਥੇ ਹੀ ਸੀਗੀ, ਹੁਣ ਤੂੰ ਧਰਿਆ ਈ, ਮੈਨੂੰ ਕੀ ਪਤਾ ਹੋਣਾ।
ਮੈਂ ਨੀ ਧਰੀ ਪੀਪੀ, ਪੀਪੀ ਦੱਸੋ ਕਿੱਥੇ ਆ? ਸੌਂ ਗਏ ਤੁਸੀਂ, ਕੋਈ ਲੈ ਗਿਆ ਹੂ ਚੱਕ ਕੇ, ਬਾਹਰ ਚ ਤਾਂ ਪਈ ਹੋ ਮੰਜਾ ਡਾਹੀ।
ਪੀਪੀ ਦਾ ਮੈਨੂੰ ਨਹੀਂ ਪਤਾ ਕੌਣ ਆਇਆ ਕੌਣ ਨਹੀਂ ਇੱਥੇ।
ਬੂ ਮੈਂ ਮਰ ਜਾ, ਇੰਨੀ ਪੰਜੀਰੀ ਚਕਾਤੀ 10 ਕਿਲੋ ਪੱਕੀ।
ਕੀ ਪਤਾ ਹੁਣ ਕੌਣ ਲੈ ਗਿਆ, ਮੈਨੂੰ ਕੀ ਪਤਾ, ਮੈਂ ਤਾਂ ਸੀਗਾ ਤੇ ਤੂੰ ਰੱਖ ਕੇ ਆਈ ਅੰਦਰ।
ਕੀ ਤੇਰੀ ਨਿਸ਼ਾ ਘਰੇ, ਤੇਰੀ ਤਾਂ ਭੋਰਾ ਹੀ ਨਿਸ਼ਾ ਨੀ।
ਫਿਰ ਮੈਂ ਉਹ ਨੀਂਦ ਵਾਲੀ ਗੋਲੀ ਲੈ ਕੇ ਪੈ ਗਿਆ ਸੀਗਾ।
ਪਤਾ ਨੀ ਤੈਨੂੰ ਤਾਂ ਕਾਹਦੀ ਟੈਨਸ਼ਨ ਵਾਲੀ ਜਿਉਂ ਦਵਾਈ ਖਾਣ ਲੱਗਿਆ, ਤੈਨੂੰ ਤਾਂ ਕਾਸੀ ਦੀ ਸੁਰਤ ਨਹੀਂ। ਮੇਰੀ ਗੱਲ ਸੁਣੋ, ਤੁਸੀਂ ਧਿਆਨ ਕਰੋ ਵੀ ਇੰਨੀ ਪੰਜੀਰੀ ਗਈ ਕਿੱਧਰ, ਸਮਝ ਲਿਆ ਕਰੋ ਕਿਸੇ ਦੀ ਗੱਲ।
ਹੁਣ ਕਿਹੜਾ ਇੱਥੇ ਕੀ ਉਹ ਲੱਗੇ ਕੈਮਰੇ ਲੱਗੇ ਪਏ ਆਪਣੇ, ਪਤਾ ਲੱਗ ਜੂਗਾ।
ਛੱਡ ਕੇ ਮਾਰਨਾ, ਤੂੰ ਤਾਂ ਸੌਂ ਗਿਆ ਧਰ ਕੇ ਪੀਪੀ ਇੱਥੇ ਬਾਹਰ ਦੇ ਵਿਚਾਲੇ।
ਤੂੰ ਵੀ ਘੰਟਾ ਉੱਥੇ ਲਾ ਆਇਆ ਈ।
ਕੰਮ ਕਰਨ ਗਈ ਸੀ ਮੈਂ ਤਾਂ, ਤੈਨੂੰ ਐਂ ਨਹੀਂ ਕਿਹਾ ਸੀ ਪੰਜੀਰੀ ਖਾ ਕੇ ਸੌਂ ਜੀ, ਕੋਈ ਕੰਮ ਕਰ ਲੈਂਦਾ, ਖੇਤ ਗੇੜਾ ਮਾਰੇ ਆਉਂਦੇ।
ਖੇਤ ਦਾ ਮੈਂ ਹੁਣ ਤਾਂ ਆਇਆ ਸੀ, ਸਾਰੀ ਰਾਤ ਦਾ ਪਾਣੀ ਤੋਂ ਆਇਆ ਮੈਂ, ਜੇ ਘੰਟਾ ਪੈ ਗਿਆ ਕੀ ਫਾਹਾ ਪੈ ਗਿਆ।
ਕਿਹਨੂੰ ਚਕਾਈ ਆ ਫਿਰ ਪੰਜੀਰੀ, ਲੈ ਗਿਆ ਕੋਈ ਚੱਕ ਕੇ?
ਮੈਨੂੰ ਕੀ ਪਤਾ ਹੁਣ।
ਫਿਰਦੇ ਰਹੋ ਹੁਣ, ਇੰਨੇ ਪੈਸੇ ਲਾਏ ਸੀਗੇ।
ਤੈਨੂੰ ਹੈ ਇੱਧਰ ਕੋਈ ਮਿਲਿਆ ਨਹੀਂ ਤੈਨੂੰ ਇੱਧਰੋਂ?
ਕਿੱਧਰੋਂ?
ਜਿੱਧਰ ਤੋਂ ਆਈ ਆਪਣੇ ਬਾੜੇ ਕੰਨੀਓ।
ਮੈਨੂੰ ਤਾਂ ਕੋਈ ਨਹੀਂ ਮਿਲਿਆ ਹੈਗਾ।
ਕੋਈ ਵੀ ਨਹੀਂ ਮਿਲਿਆ ਤੈਨੂੰ?
ਨਾ ਕੋਈ ਨਹੀਂ ਮਿਲਿਆ, ਮੈਂ ਤਾਂ ਜਾਂਦੀ ਨੂੰ ਤਾਈ ਟੱਕਰੀ ਸੀਗੀ, ਇੱਧਰ ਨੂੰ ਜਾਂਦੀ ਸੀ।
ਭਾਵੇਂ ਇੱਕ ਡੇਢ ਦਾ ਟਾਈਮ ਆ ਗਿਆ, ਕੋਈ ਨਹੀਂ ਮਿਲਿਆ ਤੈਨੂੰ ਹਜੇ?
ਤਾਈ ਟੱਕਰੀ ਸੀ ਤਾਂ ਤੁਰੀ ਜਾਂਦੀ ਸੀਗੀ, ਉਹਨੇ ਮੈਨੂੰ ਨਹੀਂ ਬੁਲਾਇਆ, ਮੈਂ ਉਹਨੂੰ, ਉਹ ਗਾਹਾਂ ਲੰਘ ਗਈ ਸੀਗੀ, ਮੈਂ ਇੱਧਰੋਂ ਲੰਘ ਗਈ ਸੀ।
ਤੂੰ ਵੀ ਬਾਹਲਾ ਟਾਈਮ ਲਾਇਆ ਈ, ਹੁਣ ਕੀ ਪਤਾ ਕੌਣ ਲੈ ਗਿਆ ਇੱਥੇ।
ਤੇ ਤਾਈ ਦਾ ਕੰਮ ਨਾ ਹੋਵੇ, ਆਈ ਆਪਣੇ ਘਰੇ ਨਾ ਆਈ ਹੋਵੇ, ਆਈ ਸੀ ਇੱਥੇ?
ਕੋਈ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਸੁੱਤਾ ਪਿਆ ਸੀ।
ਇੱਧਰ ਹੁਣ ਭੌਂਕਦੇ, ਲੈ ਗਿਆ ਕੋਈ ਚੱਕ ਕੇ।
ਲੈ ਓ ਰੱਬਾ, ਇਹ ਤਾਂ ਹੁਣ ਕਹਿੰਦੀ ਲੈ ਤੂੰ ਚੁਕਾਤੀ।
ਹਾਂ ਲੈ ਗਿਆ ਕੋਈ ਚੱਕ ਕੇ। ਸੋਨੂੰ ਕਿਹੜਾ ਕੋਈ ਉਹ ਹੈਗਾ, ਧਰ ਕੇ ਸੌਂ ਗਿਆ ਮੌਜਾਂ ਨਾਲ। ਹੁਣ ਜੇ ਬੋਲਦੀ ਆ ਤਾਂ ਮਾੜੀ ਵੱਜਦੀ ਆ।
ਮਾੜੀ ਆਪੇ ਵੱਜਦੀ, 2 ਘੰਟੇ ਤੇ ਤੂੰ ਉਹਨੇ ਗਵਾਂਢੀਆਂ ਤੋਂ ਨਹੀਂ ਆਈ ਹੁਣ।
ਵੀ ਪੰਜੀਰੀ ਪੱਟਣ ਤੇ ਕੋਈ ਜ਼ੋਰ ਲੱਗਦਾ ਸੀ? ਉੱਥੋਂ ਪੰਜੀਰੀ ਪੱਟ ਕੇ ਕੌਲੀ ਚ ਪਾ ਕੇ ਤੂੰ ਬਹਿ ਕੇ ਖਾ ਲੈਂਦਾ, ਪੀਪੀ ਸਰਾਣੇ ਧਰ ਲਈ ਏਡੀ ਵੱਡੀ ਲਿਆ ਕੇ।
ਓਏ ਹੁਣ ਮੈਂ ਐਡਾ ਕਿੱਡਾ ਕਿ ਗੁਨਾਹ ਕਰਤਾ ਦੋ।
ਅੰਨਿਆਂ ਨੂੰ ਦੀਂਦੀ ਆ ਉਹ ਸੜਕ ਤੋਂ, ਚੱਕ ਹੀ ਲਿਜਾਊ ਅਗਲਾ ਵੀ ਸੁੱਤਾ ਪਿਆ ਤਾਂ ਘੋੜੇ ਵੇਚ ਕੇ ਸੌਂ ਗਿਆ, ਇਹਨੇ ਕਿਹੜਾ ਉੱਠਣਾ ਹੁਣ।
ਤਾਈ ਫਿਰ ਇੱਥੇ ਹੀ ਆਈ ਹੋਊਗੀ, ਤਾਈ ਨੇ ਠਾਇਆ ਹੋਊਗਾ, ਤੁਸੀਂ ਕਿਹੜਾ ਉੱਠੇ ਹੋਏ ਹੋਵੋਗੇ।
ਮੈਨੂੰ ਨਹੀਂ ਪਤਾ ਯਾਰ, ਤੂੰ ਆਪਦਾ ਤਾਈ ਜਾਣੀ ਤੇ ਤੂੰ ਜਾਣੀ, ਮੈਂ ਤਾਂ ਖੇਤ
ਮੈਂ ਫਿਰ ਪਤਾ ਕਰਕੇ ਆਉਣੀ ਆ ਤਾਈ ਕੇ ਘਰੇ। ਮੈਨੂੰ ਸ਼ੱਕ ਹੈਗਾ ਵੀ ਜਦੋਂ ਤਾਈ ਟੱਕਰੀ ਇੱਥੇ ਮੈਨੂੰ ਹੋਰ ਉਦੋਂ ਕੋਈ ਨਹੀਂ ਸੀ। ਮੈਂ ਉੱਥੇ ਲੇਟ ਹੋ ਗਈ, ਉਦੋਂ 1:30 ਦਾ ਟਾਈਮ ਸੀ ਜਦੋਂ ਤਾਈ ਆਈ ਹੈ।
ਤਾਂ ਮੈਂ ਤਾਂ ਖੇਤ ਜਾ ਕੇ ਆਉਣਾ, ਤੂੰ ਕਰ ਲੈ ਜਿਹੜਾ ਕਰਨਾ।
ਮੈਨੂੰ ਤਾਈ ਕੇ ਘਰੇ ਜਾ ਆਉਣ ਦੇ, ਹੁਣ ਘਰੇ ਬਹਿ ਜਾਓ। ਮੈਂ ਤਾਈ ਕੇ ਘਰੇ ਗੇੜਾ ਮਾਰ ਕੇ ਆਉਣੀ ਆ, ਮੈਂ ਪੁੱਛ ਕੇ ਆਉਣੀ ਹੈਗੀ।
ਮੈਂ ਤਾਂ ਇੱਥੇ ਹੀ ਪਿਆ, ਤੂੰ ਜਾਇਆ।
ਅੱਗ ਲੱਗੀ ਪਈ ਆ ਮੈਨੂੰ ਤਾਂ ਵੀ ਇੰਨਾ ਘਿਓ ਚਕਾਤਾ, ਦੇਸੀ ਘਿਓ ਮਸਾ ਜੋੜਿਆ ਸੀ ਮੈਂ ਤਾਂ ਫੂਹੀ ਫੂਹੀ ਕਰਕੇ।
ਮੈਂ ਤਾਂ ਇੱਥੇ ਹੀ ਪਿਆ।
ਇੱਧਰ ਦੀ ਜਾਂਦੀ ਆ ਮੈਂ ਨਾਲ ਨਾਲ ਖੇਤਾਂ ਵਿੱਚ ਦੀ।
ਹੁਣ ਕਿੱਥੇ ਮਿਲੂ ਗੰਗਾ ਗਏ ਪੁੱਲ, ਕਿਤੇ ਮਿਲਦੇ ਹੈਗੇ? ਕੋਈ ਲੈ ਗਿਆ ਵਾਲਾ ਆ ਕਿ ਤਾਈ ਕੇ ਘਰੇ ਨਾਲ ਤਾਈ ਨਾਲ ਲੜਾਈ ਵਿੱਢੂਗੀ ਉੱਥੇ ਜਾ ਕੇ। ਕੀ ਪਤਾ ਤਾਈ ਕਿੱਧਰੋਂ ਆਈ ਕਿੱਧਰੋਂ ਨਹੀਂ। ਹਰੇਕ ਤੇ ਸ਼ੱਕ ਕਰ ਲੈਂਦੀ ਆ, ਜੇ ਬਾਹਰ ਕੋਲ ਦੀ ਟੱਪ ਗਿਆ ਤਾਂ ਇਹ ਚੋਰ ਆ, ਆ ਫਲਾਨਾ ਐ ਕਰਦਾਗਾ, ਉਹ ਫਲਾਨਾ ਸਾਡੇ ਸਾਗ ਲੈ ਗਿਆ, ਸਾਡੇ ਮੂਲੀਆਂ ਲੈ ਗਿਆ। ਕੀ ਪਤਾ ਹੈਗਾ, ਐਵੇਂ ਕਿਸੇ ਨਾਲ ਲੜਨਾ ਮਾੜੀ ਗੱਲ ਹੈਗੀ, ਗਵਾਂਢ ਆ ਫੇਰ ਵੀ। ਹੁਣ ਤਾਈ ਨਾਲ ਲੜਨ ਵਗ ਗਈ।
ਲੈ, ਚੱਕ ਕੇ ਮਸਾਂ ਲਿਆਈ ਆ, ਭੱਜ ਲਈ ਮੈਂ ਤਾਂ ਲੈ ਕੇ, ਮੌਜ ਬਣ ਗਈ ਮੈਂ ਤਾਂ, ਸਾਰਾ ਸਿਆਲ ਮੌਜ ਨਾਲ ਖਾਊਂਗੀ। ਹਾਏ ਹਾਏ, ਕਿਹੜਾ ਤਾਂ ਇੱਥੇ ਧਰ ਲਾਨੀ ਆ ਮੰਜੇ ਥੱਲੇ, ਉਹਨਾਂ ਨੂੰ ਕੀ ਪਤਾ। ਕੱਲ ਨਾ ਦਿੱਤੀ ਨੀ ਹੈਗੀ ਚਾਹ ਕਰਕੇ ਤੇ ਆਰਾਮ ਨਾਲ ਖਾਈ ਜਾਵੇ ਨੀ ਕੌਲੀ ਭਰ ਕੇ ਤੱਤੇ ਤੱਤੇ ਦੀ। ਮੇਰੇ ਤਾਂ ਇੰਝ ਕਰੇ ਵੀ ਖੋ ਕੇ ਖਾ ਲਾ, ਐ ਨੀ ਸਰਿਆ ਵੀ ਦੋ ਚਮਚੇ ਪਾ ਕੇ ਦੇ ਦੇ ਮਿਲਿਆ ਤਾਈ ਤੂੰ ਵੀ ਖਾ ਲੈ। ਤੇ ਕੋਈ ਨੀ, ਹੁਣ ਲੱਗੂ ਪਤਾ ਜੇ ਸਾਰੀ ਪੀਪੀ ਚੱਕ ਲਿਆਂਦੀ। ਤੇ ਬਲਾਈ ਕੱਲ ਸਮਾਨ ਪਾ ਕੇ ਨਾ ਇਹਨੇ ਇੰਨਾ ਸਮਾਨ ਪਾਇਆ, ਥਾਲ ਭਰਿਆ ਸਮਾਨ ਦਾ, ਤੇ ਮੇਰਾ ਤਾਂ ਬਲਾਂ ਜੀ ਕਰੇ ਪੰਜੀਰੀ ਖਾਣ ਨੂੰ, ਸਾਰੀ ਰਾਤ ਨੀ ਊਂਘ ਆਈ। ਮੈਂ ਤਾਂ ਐਂ ਲੱਗੇ ਵੀ ਪਰਮਜੀਤ ਦੀ ਪੰਜੀਰੀ ਖਾਣੀ ਸੀ, ਪੰਜੀਰੀ ਖਾਣੀ ਸੀ। ਐ ਨੀ ਪਤਾ ਮੈਂ ਤਾਂ ਸਾਰ ਹੀ ਦੇਤੀ ਰੱਬ ਨੇ ਵੀ ਪੀਪੀ ਲੈ ਜਾ, ਸਾਰਾ ਸਿਆਲ ਮੌਜ ਕਰੂੰਗੀ ਪੰਜੀਰੀ ਨਾਲ। ਹੁਣ ਖਾ ਲੈ ਪੰਜੀਰੀ ਪਰਮਜੀਤ ਵੀ, ਧਰ ਕੇ ਹੱਥ ਤੇ ਦਿਖਾ ਦਿਖਾ ਖਾਵੇ। ਕੱਲ ਮੈਨੂੰ ਚਮਚੇ ਭਰ ਭਰ, ਜੇ ਭਲਾ ਦੇਣ ਦੀ ਵੀ ਵੱਡਾ ਬੰਦਾ ਹੈਗਾ ਲਾ ਭਲਾ, ਫੇਰ ਇੰਨੇ ਨਾਲ ਮੇਰਾ ਮਨ ਉਹ ਹੋ ਜਾਂਦਾ। ਐਵੇਂ ਉਹ ਲੱਗਿਆ ਪਿਆ ਸੀਗਾ ਵੀ ਖਾ ਨਹੀਂ ਸੀ ਪੰਜੀਰੀ ਖਾਣੀ ਸੀ, ਜੀ ਜਾ ਤਾਂ ਕਰਦੇ ਹੀ ਪੁੱਤੇ ਦੇ ਬੰਦਾ ਇੱਕ ਖਾਈ ਜਾਂਦਾ ਕੋਲੇ। ਮੈਂ ਵੀ ਕੁਦਰਤ ਹੀ ਆ ਗਈ ਕੱਲ ਇਹਨਾਂ ਦੇ ਘਰੇ, ਮੈਂ ਕਦੇ ਆਈ ਨਾ ਕਰੀ। ਆ ਮੈਨੂੰ ਗੱਫਾ ਮਿਲਣਾ ਸੀਗਾ ਤਾਂ ਕਰਕੇ ਫਿਰ ਮੈਨੂੰ ਆਉਣਾ ਪੈ ਗਿਆ। ਆਹ ਖਾਣਾ ਦਾਣਾ ਇਹਨਾਂ ਦਾ ਲਿਖਿਆ ਸੀ ਪੰਜੀਰੀ, ਤਾਂ ਆਈ ਇਹਨਾਂ ਦੇ ਘਰੇ। ਤਾਂ ਅੱਜ ਵੀ ਮੈਂ ਕੋ ਕੱਲ ਵਾਲੀ ਝਾਕ ਤੇ ਅੱਜ ਆ ਗਈ। ਮੈਂ ਕਿਹਾ ਚੱਲ ਅੱਜ ਹੀ ਦੇ ਦੂਗੀ, ਕੱਲ ਤਾਂ ਨਹੀਂ ਦਿੱਤੀ। ਤੇ ਅੱਜ ਪੀਪੀ ਕੋਈ ਚਕਾਤੀ ਮਹਾਰਾਜ ਨੇ, ਕਹਿੰਦਾ ਸਾਰੀ ਲੈ ਚੱਕ ਕੇ। ਤੇ ਉਹ ਘੁੱਗੂ ਸੁੱਤਾ ਹੀ ਪਿਆ, ਉਹਨੂੰ ਕੀ ਪਤਾ ਲੱਗਦਾ, ਮਨਜੀਤ ਤਾਂ ਖਾ ਕੇ ਗੋਲੀ ਗੋਲੀ ਸੌਂ ਜਾਂਦਾ। ਆ ਖੇਸ ਧਰ ਕੇ ਨਾ ਉੱਤੇ ਕਿਹੜਾ ਦਮ ਜਾ ਲੈ ਕੇ ਨਾ ਫਿਰ ਚਾਹ ਜੀ ਕਰੜੀ ਜੀ ਕਰਕੇ ਫੇਰ ਖਾਊਂਗੀ, ਨਹੀਂ ਤਾਂ ਬਾਟੀ ਚ ਪਾ ਕੇ ਤੇ ਨਾ ਚਾਹ ਕਰਕੇ ਲਿਆਉਂਗੀ। ਕਿਹੜਾ ਦਮ ਜਾ ਲੈ ਲਾਂ ਮੈਂ, ਇੱਥੇ ਰੱਖ ਦੇਣੀ ਮੰਜੇ ਥੱਲੇ ਪੈਣੀ ਆ ਕਿਹੜਾ। ਤਾਂ ਮੈਂ ਤਾਂ ਦਿਲ ਧੜਕ ਧੜਕ ਵੱਜਣ ਲੱਗ ਗਿਆ। ਚੋਰੀ ਕਰਨੀ ਕਿਹੜਾ ਸੌਖੀ ਐ, ਮੈਂ ਚੱਕ ਕੇ ਭੱਜੀ ਆਈ। ਹਾਏ ਹਾਏ, ਥੱਕ ਗਈ ਭੱਜੀ ਆਉਂਦੀ, ਮੈਂ ਕਿਤੇ ਡਿੱਗ ਵੀ ਨਾ ਪਵਾਂ ਠੇਬਾ ਖਾ ਕੇ।
ਮੈਂ ਪੁੱਛ ਕੇ ਆਉਣੀ ਆ ਤਾਈ ਨੂੰ ਤਾਂ।
ਐ ਤਾਂ ਹੁਣ ਗੱਲ ਤਾਂ ਮੈਂ ਕਿਵੇਂ ਪਾਉਂਗੀ ਜਾ ਕੇ, ਚੱਲ ਪਹਿਲਾਂ ਪੁੱਛੂੰਗੀ।
ਅੰਦਰ ਤਾਂ ਫੇਰ ਹੀ ਸਾਂਭ ਕੇ ਆਉਂਗੀ, ਹੁਣ ਦਮ ਜਾ ਲੈ ਲਾ ਮਾੜਾ ਜਾ।
ਨੀ ਤਾਈ ਕਿਵੇਂ ਆ?
ਬੂਹੇ ਕਿੱਥੋਂ? ਹਾਂ ਠੀਕ ਹੈ, ਵਧੀਆ। ਤੂੰ ਦੱਸ ਪਰਮੀਤ, ਕਿਵੇਂ ਆਈ ਹੈ? ਠੀਕ ਹੈ?
ਠੀਕ ਆ, ਹਾਂ ਵਧੀਆ।
ਕੰਮ ਧੰਦਾ ਕਰਿਆ ਹੀ ਹੈ?
ਕੰਮ ਕੀ ਬੜੇ, ਮੈਂ ਤਾਂ ਗੋਹਾ ਪੱਥਣ ਵਗ ਗਈ।
ਅੱਛਾ।
ਮੈਂ ਤਾਂ ਨਾ ਦੱਸਦੀ, ਤੂੰ ਦੁਪਹਿਰੇ ਜੇ ਕਿੱਧਰ ਜਾਂਦੀ ਸੀ ਤਾਈ, ਸਾਡੇ ਘਰੇ ਗਈ ਸੀ?
ਨਾ ਨਾ, ਮੈਂ ਤਾਂ ਘਰੋਂ ਹੀ ਨਹੀਂ ਗਈ, ਇੱਥੇ ਹੀ ਬੈਠੀ ਅੱਜ ਤੜਕੇ ਦੀ।
ਨਾ ਮੈਨੂੰ ਤਾਂ ਮਿਲੀ ਤਾਂ ਹੈਗੀ ਆ, ਤੂੰ ਰਾਹ 'ਚ ਮੈਨੂੰ ਬੁਲਾਇਆ ਨਹੀਂਗਾ, ਚੁੱਪ ਜੇ ਕਰਕੇ ਲੰਘ ਗਈ।
ਅੱਛਾ, ਉਦੋਂ ਉਹਦਾ ਮੈਂ ਉਹਨਾਂ ਦੇ ਗਈ ਸੀਗੀ, ਇੱਥੇ ਬੋਲਦਾ ਫਿਰਦਾ ਸੀ ਭਾਈ ਦਾਲ ਜੀ ਵਾਲਾ, ਉਹਨੂੰ ਪੁੱਛਣ ਗਈ ਸੀਗੀ, ਉਹ ਟੱਪੀ ਗਿਆ, ਫਿਰ ਮੈਂ ਮੁੜਿਆ ਹੀ।
ਅੱਛਾ ਅੱਛਾ।
ਤੂੰ
ਮੈਂ ਮਨਜੀਤ ਨੂੰ ਲੜਨ ਲੱਗ ਗਈ, ਮੈਂ ਕਿਹਾ ਤਾਈ ਇੱਧਰ ਨਾ ਹੀ ਹੋਵੇ, ਤੇ ਮੈਂ ਕਿਹਾ ਤੁਹਾਨੂੰ ਕਿਹੜਾ ਪਤਾ ਲੱਗਿਆ, ਪਤਾ ਨੀ ਕਿਹੜੀ ਨੇ ਪੁਤੜੀ ਲੈ ਗਈ ਸਾਡੀ ਤਾਂ 10 ਕਿਲੋ ਦੀ ਪੀਪੀ ਭਰੀ ਹੋਈ ਪੰਜੀਰੀ ਦੀ।
ਨਹੀਂ ਭੈਣੇ, ਇਹ ਤਾਂ ਬਾਹਲਾ ਹੀ ਮਾੜਾ ਕੰਮ ਹੋਇਆ, ਤੂੰ ਤਾਂ ਬਾਹਲਾ ਹੀ ਸਮਾਨ ਪਾ ਕੇ ਲਾਈ ਸੀਗੀ।
ਤੇ ਮਸਾਂ ਰਲਾਈ ਸੀ ਤਾਈ, ਅਸੀਂ ਤਾਂ ਕਿੱਦੇ ਦੀ ਕਹੀ ਜਾਂਦੀ ਸੀ ਮਨਜੀਤ ਨੂੰ ਵੇ ਪੰਜੀਰੀ ਦਾ ਭੋਰਾ ਰਲਾ ਲਾ, ਸਾਰਾ ਦਿਨ ਦਵਾਈਆਂ ਝੁਲਸੀ ਜਾਂਦਾ।
ਕੱਲ ਜੇ ਤੂੰ ਖਾਈ ਜਾਵੇ, ਮੇਰਾ ਵੀ ਬਲਾਈ ਜੀ ਜਾ ਕਰੇ, ਪਰ ਤੂੰ ਦਿੱਤੀ ਤਾਂ ਹੈ ਨਹੀਂ ਮੈਨੂੰ ਪੰਜੀਰੀ। ਤੇ ਮੈਂ ਕਿਹਾ ਲੱਕੜ ਪਰਮੀਤ ਮੈਨੂੰ ਦੇ ਦਿੰਦੀ ਚਮਚਾ।
ਤਾਈ ਮੈਂ ਖਾਧੀ ਨਹੀਂ ਸੀ, ਮੈਂ ਤਾਂ ਹਜੇ ਰਲਾਈ ਹੋਈ ਸੀ, ਤੈਨੂੰ ਹੀ ਲੱਗਿਆ।
ਅੱਛਾ ਅੱਛਾ ਅੱਛਾ। ਤੇ ਭੈਣੇ ਕੋਈ ਮਰ ਜੇ, ਮੈਂ ਤਾਂ ਕਹਿੰਦੀ ਕੀੜੇ ਪੈਣੀ ਜਿਹੜੀ ਤੇਰਾ ਚੱਕ ਕੇ ਲੈ ਗਈ।
ਹਾਂ ਉਹੀ ਤਾਂ ਕਹਿਣੀ ਹੈਗੀ ਮੈਂ ਵੀ ਕਾਹਨੂੰ ਕਿਸੇ ਨੂੰ ਖਾਣੀ ਮਿਲੇ।
ਹਾਂ ਹਾਂ, ਖਾਣੀ ਕਾਹਨੂੰ ਮਿਲੇ, ਅਗਲੇ ਨੂੰ ਡੋਲਣੀ ਪਵੇ।
ਹਾਂ ਦੇਖ ਲੈ ਲੈ ਹੁਣ ਉਹੀ ਗੱਲ ਵੀ ਹੁਣ ਮੈਂ ਕਿਹਨੂੰ ਕਹਾਂ ਭਾਈ।
ਹਾਂ ਭਾਈ, ਐ ਤਾਂ ਹੁਣ ਕਿਸੇ ਨਾਮ ਹੀ ਨਹੀਂ ਲੈਤਾ ਨਾਨੇ ਥੇ ਤਾਂ ਹਨਾ।
ਨੀ ਭੈਣੇ ਸਾਡੇ ਬੰਦੇ ਨੇ ਤਾਂ ਅਸੀਂ ਤਪਾ ਮਾਰੇ, ਉਹ ਤਾਂ ਬਾਹਰ ਚ ਧਰ ਕੇ ਪੈ ਗਿਆ ਲੈ।
ਐਸਾ ਮਨਜੀਤ ਤਾਂ ਹੁੰਦਾ ਹੈਗਾ ਨੀ, ਤੂੰ ਆਨੀ ਤਾਂ ਤੂੰ ਆ ਜਿਹੜੀ ਐਡੀ ਪੀਪੀ ਬਾਹਰ ਕੇ ਤਰੀ।
ਨੀ ਮੈਂ ਆਖਿਆ ਪੱਟਣ ਤੇ ਕੋਈ ਜ਼ੋਰ ਲੱਗਦਾ ਉੱਥੇ ਪੰਜੀਰੀ ਕਿੱਡਾ ਕਾ ਉਹਦੇ ਚੱਕ ਕੇ ਉੱਥੇ ਬਾਹਰ ਚ ਧਰ ਲੈਂਦਾ ਲੈ।
ਹਾਂ ਫੇਰ
ਮੈਨੂੰ ਕਹਿੰਦਾ ਪੱਟ ਕੇ ਦੇ ਜਾ, ਐ ਬਾਹਰ ਸਾਰਾ ਦਿਨ ਵਿਹਲਾ ਰਹਿੰਦਾ, ਕੰਮ ਦਾ ਡੱਕਾ ਨੀ ਕਰਨਾ ਉਹਨੇ।
ਨਹੀਂ ਤੈਨੂੰ ਪਤਾ ਨਹੀਂ ਵੀ ਉਹ ਹੁੰਦਾ ਹੈਗਾ, ਤੇ ਤੂੰ ਆਪ ਦੇ ਦੇ ਪੱਟ ਕੇ।
ਤੇ ਚਾਹ ਪਾ ਕੇ ਦੇ ਗਈ ਸੀ, ਕੌਲੀ ਚਮਚਾ ਫੜਾ ਗਈ ਸੀ।
ਇਹ ਕਿਹੜਾ ਲੋਕਾਂ ਦੇ ਬੰਦਿਆਂ ਵਾਂਗੂ ਗੌਰ ਕਰਦਾ ਹੈ?
ਹੋਰਾਂ ਨੀ ਕਰਦਾ ਕੁਛ ਹੀ ਹੋਈ ਜਾਵੇ।
ਫੇਰ ਤਾਂ ਭੈਣੇ ਬਾਹਲਾ ਮਾੜਾ ਕੰਮ ਹੋ
ਹੁਣ ਭੈਣੇ ਮੇਰੇ ਤਾਂ ਕਿਤੇ ਜੀ ਨੀ ਲੱਗਦਾ ਹੈਗਾ ਤਾਈ, ਤੇ ਹੁਣ ਮੈਨੂੰ ਤਾਂ ਐ ਲੱਗੀ ਜਾਂਦਾ ਵੀ ਮੈਂ ਮਰ ਜਾ, ਇਹ ਤਾਂ ਸੂਈ ਗਮਾਚੀ ਨੀ ਉਹ ਹੁੰਦੀ, ਇਹ ਤਾਂ ਫਿਰ ਵੀ ਪੰਜੀਰੀ ਸੀਗੀ, 10 ਕਿੱਲੋ ਪੱਕੀ ਦੀ ਪੀਪੀ ਸੀ,
ਤੇਰਾ ਤਾਂ ਭੈਣੇ ਬਾਹਲਾ ਵੱਡਾ ਨੁਕਸਾਨ ਹੋ ਗਿਆ ਤੇਰਾ ਤਾਂ।
ਬਾਲਾ ਵੱਡਾ ਹੋ ਗਿਆ, 10,000 ਦਾ ਨੁਕਸਾਨ ਹੋ ਗਿਆ ਮੇਰਾ।
ਹਾਂ ਇਹ ਹਾਂ ਭੈਣੇ ਪੱਕਾ ਕਿ 5 ਕਿੱਲੋ ਦਾ ਤੇਰਾ ਘਿਓ ਸੀਗਾ 5000 ਦਾ, ਤੇ 2000 ਦਾ ਤੂੰ ਸਮਾਨ ਵੀ ਪਾਇਆ ਹੋਊ ਵਿੱਚ।
ਕਿਉਂ ਸੀਗਾ ਹੋਰ ਪਤਾ ਨੀ ਕਿੰਨੇ ਕੁ ਦਾ ਪੈ ਗਿਆ ਹੋਊਗਾ।
ਲੈ ਦੱਸ, ਇਹ ਜਿਹੀ ਜਾ ਵੱਡੜੀ ਦੀ ਕਿਹੜੀ ਦੀ ਨੀਤ ਸੀਗੀ? ਨਹੀਂ ਮੇਰੀ ਨਾ ਭੈਣੇ, ਮੇਰੀ ਸੀਗੀ, ਮੈਂ ਤਾਂ ਨਾ ਮੰਗੀ।
ਖਬਰਾਂ ਕਿਹਦੀ ਨੀਤ ਸੀਗੀ। ਚਿੜੀਆ ਘਰ ਆ ਸਾਡਾ ਤਾਂ ਤਾਈ, ਸਾਡੇ ਤਾਂ ਇੱਕ ਆ ਗਈ ਇੱਕ ਬਾਗੀ, ਕੋਈ ਚੀਜ਼ ਕਰਕੇ ਖਾਣ ਜੋਗਰੇ ਵੀ ਨਹੀਂ ਅਸੀਂ ਤਾਂ।
ਹਾਂ ਨਹੀਂ ਭੈਣੇ ਮੈਨੂੰ ਨਾ ਕਹਿ,
ਜਦੋਂ ਐ ਚੀਜ਼ਾਂ ਚੱਕਣ ਲੱਗ ਗਏ ਤੇ ਫਿਰ ਤਾਂ ਬਸ ਸਰ ਗਏ, ਟੱਪ ਪੱਟ ਗਏ ਪੂਰੇ।
ਚੱਲ ਮੈਨੂੰ ਨਾ ਕਹਿ, ਮੈਂ ਤਾਂ ਕੁਦਰਤ ਹੀ ਭਾਗ ਗਈ ਤੁਹਾਡੇ ਘਰੇ, ਤੇ ਮੈਨੂੰ ਨਾ ਕਹੀਂ ਕੁਛ।
ਮੈਂ ਤਾਂ ਤੈਨੂੰ ਤਾਂ ਕਿਉਂ ਕਹਿਣੀ ਹੈਗੀ, ਹੁਣ ਮੈਂ ਕਿਹੜਾ ਤੈਨੂੰ ਭਾਈ ਦੇਖਿਆਗਾ, ਜਿੰਨਾ ਚਿਰ ਮੈਂ ਤਾਂ ਕਿਸੇ ਨੂੰ ਦੇਖਦੀ ਨੀ ਹੁੰਦੀ ਮੈਂ ਕਹਿੰਦੀ ਨੀ, ਜਦੋਂ ਮੈਨੂੰ ਲੱਗ ਜੇ ਪਤਾ ਫਿਰ ਮੈਂ ਗੁੱਤਨੀ ਪੱਟ ਕੇ ਹੱਥ 'ਚ ਫੜਾ ਦਿੰਦੀ ਆ ਬੰਦੇ ਦੀ।
ਆਹੋ ਭੈਣੇ, ਪੱਟ ਦੀ ਜਮਾ ਪੱਟੀ ਤਾਂ ਪੱਟਣ ਦਾ ਹੱਕ ਹੀ ਬਣਦਾ ਕੁਛ ਨਹੀਂ।
ਆ ਕੀ ਤੇਰੀ ਬੈਠੀ ਐ ਨੀ ਤਾਈ ਸੱਚ
ਨਹੀਂ ਇਹ ਤਾਂ ਕੁਛ ਨਹੀਂ, ਇਹਦਾ ਉਹ ਲਿਆਈ ਸੀ ਮੈਂ ਆਟਾ ਜਾਂ ਬਾਜਰੇ ਦਾ ਉਹਨਾਂ ਨੇ।
ਦੇਖਾਂ ਨਾ ਭੈਣੇ, ਢੋਲੀ ਤਾਂ ਸਾਡੀ ਐ ਨੀ ਤਾਈ।
ਉਹ ਨਹੀਂ ਇਹ ਤਾਂ ਬਾਜਰੇ ਦਾ ਆਟਾ ਹੈ, ਬਾਜਰੇ ਦਾ ਆਟਾ ਇਹ ਤਾਂ ਕੀ ਹੈ?
ਲੈ ਕੁੜੇ ਤੂੰ ਤਾਂ ਕਮਾਲ ਕਰਦੀ ਐ, ਲੈ ਆ ਦੇਖ ਫੜਾ ਇੱਧਰ ਮੈਨੂੰ, ਢੋਲੀ ਤਾਂ ਸਾਡੀ ਐ, ਲੈ ਦੇਖ ਲੈ ਨੀ ਲੈ ਫੜਾ ਨੀ ਢੋਲੀ, ਤੂੰ ਸਾਡੀ ਢੋਲੀ ਚੱਕ ਕੇ ਮੌਜਾਂ ਨਾਲ ਸਾਹਮਣੇ ਬੈਠੀ ਆ, ਤੂੰ ਤਾਂ ਬੜੀ ਚਾਤਰ ਚਲਾਕ ਹੋਣੀ ਆਪਦੇ ਆਪ ਨੂੰ।
ਫਿਰ ਲਾ ਸਾਡੀ ਢੋਲੀ ਕਿੱਥੋਂ ਆ ਗਈ? ਨਹੀਂ ਤਾਂ ਨਹੀਂ, ਹਾਏ ਹਾਏ, ਨਹੀਂ ਤਾਂ ਮਰ ਜਾਣੀ ਪਰਮਜੀਤ ਆ ਮੈਂ।
ਆ ਤੇਰੀ ਗੁੱਤਨੀ ਪੱਟ ਕੇ ਜਾਵਾਂਗੇ, ਤੂੰ ਹੀ ਨਾ ਮਰ ਜੇ।
ਨਹੀਂ ਸਾਡੀ ਢੋਲੀ,
ਲੋਕਾਂ ਦੇ ਚੋਰੀਆਂ ਕਰਦੀ ਫਿਰਦੀ ਐ, ਖਾਣ ਦੀ ਕੁੱਤੀ ਐ, ਐਡੀ ਜੀਭ ਕੱਢਦੀ ਐ ਤੂੰ।
ਮੇਰੀ ਢੋਲੀ ਫੜਾ ਦੇ।
ਢੋਲੀ ਢੂਲੀ ਨਹੀਂ ਮਿਲਦੀ ਹੁਣ, ਢੋਲੀ ਸਾਡੀ ਐ।
ਤੇਰੀ ਢੋਲੀ ਕਿਵੇਂ ਹੋ ਗਈ?
ਤੂੰ ਤਾਂ ਬੜੀਆਂ ਨਹੀਂ, ਮੇਰਾ ਸੱਚ ਸਹੀ ਨਿਕਲਿਆ, ਤੂੰ ਮੈਨੂੰ ਰਾਹ 'ਚ ਟੱਕਰੀ ਸੀ ਉੱਥੇ।
ਨਹੀਂ ਦੇਖ ਲੈ ਨੀ ਕਿੱਡੀ ਗੰਦੀ ਆ।
ਗੰਦੀ ਤਾਂ ਤੂੰ ਐ ਅੜੀਏ, ਖਾਣ ਦੀ ਕੁੱਤੀ।
ਮੈਂ ਖਾਣ ਦੀ ਕੁੱਤੀ ਕਿਉਂ? ਮੇਰੀ ਢੋਲੀ ਆ, ਫੜਾ ਦੇ।
ਇਹ ਨਹੀਂ ਮਿਲਦੀ, ਆਉਣ ਦੇ ਮਨਜੀਤ ਨੂੰ, ਤੇਰੀ ਗੁੱਤਨੀ ਪੱਟ ਕੇ ਜਾਂਦੇ ਆ, ਅਸੀਂ ਆਉਣੇ ਆ ਦੋਨੇ ਜਾਣੇ।
ਮੇਰੀ
ਢੋਲੀ ਤਾਂ ਨਹੀਂ ਹੁਣ ਮਿਲਦੀ ਤੈਨੂੰ।
ਨਾ ਦੇਖ ਲੈ ਨੀ ਕਿੱਡੀ ਹਕਾਰੀ ਆ, ਮੈਂ ਢੋਲੀ ਚੱਕ ਕੇ ਲੈ ਗਈ। ਬੂ ਮੈਂ ਮਰ ਜਾ, ਕਿੱਡੀ ਉਹ ਹੈ। ਨੀ ਇਹ ਤਾਂ ਹੁਸ਼ਿਆਰ ਹੈ। ਆਈ ਇਹਨੂੰ ਕੋਈ ਬਿੜਕ ਲੱਗ ਗਈ ਵੀ ਤਾਈ ਲੈ ਗਈ ਚੱਕ ਕੇ, ਮੇਰੇ ਮਗਰ ਹੀ ਆ ਗਈ। ਕੁੱਤੇ ਦੀ ਪੈੜ ਲੈ ਕੇ ਆ ਗਈ ਇਹ ਮੇਰੇ ਮਗਰ, ਪੈੜ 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 ਦੇਖ ਕੇ ਆ ਗਈ। ਮੂੰਹ ਲੈ ਗਈ ਉੱਡ ਕੇ। ਮੈਂ ਤਾਂ ਖਾ ਕੇ ਵੀ ਨਾ ਦੇਖੀ, ਖਾ ਤਾਂ ਲੈਂਦੀ ਕਮਲੀ। ਮੈਂ ਕਿਹਾ ਚੱਲ ਸਰਾਣੇ ਧਰ ਲਈ, ਅੰਦਰ ਲਕੋਇਆ ਆਉਂਦੀ, ਫੇਰ ਨੀ ਇਹਨੂੰ ਪਤਾ ਲੱਗਦਾ ਸੀਗਾ। ਬਾਹਲੀ ਭੈੜੀ ਨੀ ਪਰਮਜੀਤ ਤਾਂ, ਲੈ ਕੇ ਉੱਡ ਗਈ। ਬੂਆ ਮਰ ਜਾ, ਮੈਂ ਤਾਂ ਮਸਾਂ ਚੋਰੀ ਕਰਕੇ ਲਿਆਂਦਾ।
ਨਹੀਂ ਕਿੱਡੀ ਚਾਤਰ ਚਲਾਕ ਬਣਦੀ ਐ। ਹਾਏ ਹਾਏ, ਮੈਂ ਤਾਂ ਮਸਾਂ ਲਈ ਆ ਚੱਕ ਕੇ, ਮੌਜ ਨਾਲ ਜਾ ਕੇ ਧਰ ਲਈ ਵੱਡੀ ਰਕਾਨ ਨੇ। ਲੈ ਮੈਂ ਹੀ ਖਾ ਲੂੰਗੀ ਮੈਂ ਤਾਂ, ਵਧੀਆ ਮੈਂ ਵੀ ਮੌਕੇ ਤੇ ਬਾਗੀ ਨਹੀਂ ਸਾਂਭ ਦਿੰਦੀ। ਹਾਏ, ਥੱਕ ਗਈ ਮੈਂ ਤਾਂ। ਹਾਂ ਦੇਖੋ, ਆ ਉਹੀ ਢੋਲੀ ਆ। ਕਿੱਥੇ ਰਹਿੰਦਾ ਦਿਮਾਗ?
ਆ
ਤਾਈ ਕਿ ਘਰੋਂ ਲਈਆਂ ਮੈਂ ਖਾ ਕੇ ਗੋਲੀਆਂ ਸੌ ਜਾਣਾ। ਅਗੇ ਮੈਂ ਟੈਨਸ਼ਨ ਵਾਲੀਆਂ ਗੋਲੀਆਂ ਖਾਨਾ।
ਆ ਕਿੱਥੋਂ ਲਿਆਂਦੀ ਤੂੰ?
ਤਾਈ ਕੀ ਘਰੋਂ ਲਈਆਂ ਚੱਕ ਕੇ, ਮੇਰੇ ਤਾਂ ਦਮ ਚੜ ਗਿਆ, ਮਸਾਂ ਆਈਆਂ। ਸਰਾਣੇ ਧਰੀ ਬੈਠੀ ਪਈ ਮੌਜਾਂ ਨਾਲ ਲੰਮੀਆਂ ਤਾਣੀ।
ਲੜਾਈ ਉਹਦੇ ਨਾਲ ਫਿਰ ਲੜ ਕੇ ਆਈ ਆ?
ਮੇਰੇ ਜਾਂਦੀ ਨੂੰ ਲੜ ਕੇ ਮੈਂ ਕਿ ਉਹਨੂੰ ਗਾਲਾਂ ਦੇ ਆਈ, ਪਰ ਤਾਂ ਜੀ ਕਰਿਆ ਵੀ ਤੂੰ ਕੁੱਤਨੀ ਚ ਲਾਵਾਂ ਤਿੰਨ ਚਾਰ ਫੜ ਕੇ।
ਬੜੀ ਤਾਈ ਤਾਂ ਚੋਰ ਨਹੀਂ ਫਿਰ।
ਬੜਿਆ ਲੈਣਾ ਇੱਥੇ ਲੱਗ ਜਾਣਾ ਤਾਈ ਨਾਲ ਗੱਲਾਂ ਮਾਰਨ ਗੁਰਨਮਤੇ।
ਫਿਰ ਉਹ ਮੰਗ ਕੇ ਲੈ ਜਾਂਦੀ ਉਹ।
ਮੰਗ ਕੇ ਕੀ ਲੋੜ ਸੀ ਉਹਨੂੰ ਲਿਜਾਣ ਦੀ? ਉਹਨੂੰ ਤਾਂ ਅਸੀਂ ਵੀ ਸਿਆਲੋ ਸਿਆਲ ਮੈਂ ਮੌਜ ਕਰੂੰਗੀ, ਪਰ ਪਰ ਡੋਲੂ ਕੁੜੀਆਂ ਨੂੰ ਦੇ ਦਿੰਦੀ ਉਹ।
ਉਹ ਕੁੜੀਆਂ ਦੇਖੀਆਂ ਮੈਂ ਆਪ ਤਾਂ ਮੰਗ ਕੇ ਲੈਂਦੀ ਵੀ ਮੈਨੂੰ ਪੰਜੀਰੀ ਚਾਹੀਦੀ ਆ।
ਉਹ ਤਾਂ ਪੰਜੀਰੀ ਵਾਲੀ ਹੋ ਗਈ ਸੀ, ਆਪਾਂ ਰਹਿ ਗਏ ਸੀ ਉਹੇ ਜਿਹੇ ਦੇ ਉਹੇ ਜਿਹੇ। ਉਹ ਤਾਂ ਜੇ ਮੈਂ ਨਾ 10 ਮਿੰਟ ਜਾਂਦੀ ਬਸ।
ਆਪਣਾ ਤਾਂ 10,000 ਰੁਪਏ ਖੂਹ 'ਚ ਜਾਂਦਾ।
ਗਿਆ ਤਾਂ ਹੈਗਾ ਸੀਗਾ, ਤੂੰ ਤਾਂ ਇੱਥੇ ਬਹਿ ਗਿਆ ਮੌਜਾਂ ਨਾਲ ਘਰੇ ਟਿਕ ਕੇ, ਤੇ ਮੈਨੂੰ ਨੂੰ ਪੁੱਤ ਤਾਂ ਐ ਹੋ ਗਿਆ ਵੀ ਸੂਈ ਡਿੱਗੀ ਨਹੀਂ ਜਰੀ ਜਾਂਦੀ।
ਕਮਾਲ ਕਰਤੀ ਤਾਈ ਨੇ ਤਾਂ।
ਜੇ ਸੂਈ ਗਮਾਚ ਜੇ ਆਪਣੀ, ਆਪਾਂ ਨੂੰ ਤਾਂ ਨੀ ਨੀਂਦ ਆਉਂਦੀ। ਮੈਂ ਕਿਹਾ
ਲੈ ਆਪਾਂ ਨੂੰ ਅੱਜ ਪਤਾ ਲੱਗ ਗਿਆ ਵੀ ਤਾਈ ਤੇ ਪੰਜੀਰੀ ਚੋਂ ਹੁਣ ਨਹੀਂ ਇਹਦਾ ਕੀ ਪਤਾ ਕੀ ਲੈ ਜੀ ਚੋਰ ਚ ਆ ਗਈ।
ਤਾਈ ਨੂੰ ਘਰੇ ਨਹੀਂ ਵੜਨ ਦੇਣਾ ਇਦੂ ਬਾਅਦ ਚੋਰਨੀ ਨੂੰ।
ਕੱਲ ਕਿਸੇ ਹੋਰ ਦੇ ਨਾਲ ਲੱਗੂ।
ਐਡੀ ਵੱਡੀ ਚੀਜ਼ ਲੈ ਗਈ ਜਦੋਂ ਆਪਣੀ ਚੱਕ ਕੇ ਇਹ, ਤੇ ਇਹ ਹੋਰ ਕੀ ਛੱਡੂਗੀ?
ਹੁਣ ਇਹ ਦੁਆ ਵੰਡ ਨਹੀਂ, ਮੈਂ ਤਾਂ ਹੁਣ ਮੂੰਹ ਨਹੀਂ ਲਾਉਂਦਾ ਉਹਨੂੰ ਜਮਾਂ।
ਇਹਨੂੰ ਨਹੀਂ, ਹਾਂ ਮੂੰਹ ਨਹੀਂ ਲਾਉਣਾ ਹੈਗਾ ਮੁੜ ਕੇ, ਮੈਂ ਤਾਂ ਜਮਾ ਦੇਣੀ ਨਹੀਂ ਚੜਨ ਦਿੰਦੀ ਉਹਨੂੰ।
ਆਹ ਲੈ ਆਪਾਂ ਤਾਂ ਕਹਿੰਦੇ ਵੀ ਚੰਗੇ ਕਮਾਂਡੀ ਦਾ ਸੌਖਾ ਗੱਲ ਹੈ।
ਕਿਹੜਾ ਚੰਗਾ ਗਵਾਂਢੀ ਐ, ਇਹ ਤਾਂ ਬਸ ਨਾਂ ਦੀ ਹੁੰਦੇ ਨੇ ਇਹ ਜਿਹੇ ਗਵਾਂਢੀ।
ਹੈਂ?
ਮੌਜਾਂ ਨਾਲ ਖੇਸ ਧਰ ਕੇ ਨਾ ਉੱਤੇ ਤੇ ਥੱਲੇ ਲੁਕੋਈ ਬੈਠੀ ਪੀਪੀ।
ਲੈ ਟਾਈਮ ਹੀ ਮਾੜਾ ਆ ਗਿਆ ਲੈ।
ਦੇਖਾ ਕੱਢੀ ਕੁੱਡੀ ਤਾਂ ਨਹੀਂ ਹਜੇ ਤਾਂ ਮੈਨੂੰ ਲੱਗਦਾ ਸਾਂਭੀ ਨਹੀਂ ਸੀਗੀ, ਇਹ ਤਾਂ ਪਈ ਐ।
ਨਾ ਨਾ ਆਈ ਕਿੱਥੇ ਸਾਹਮਣੇ ਆ।
ਮੈਂ ਤਾਂ ਮਸਾਂ ਚੱਕ ਕੇ ਲਿਆਈ ਆਂ, ਮੈਂ ਅੰਦਰ ਸਾਂਭਦਾ ਤੇ ਹੁਣ ਚੱਕ ਕੇ ਦਿਖਾਇਓ ਤੁਸੀਂ ਉੱਥੇ ਬਾਹਰ ਚ ਧਰ ਕੇ ਦਿਖਾਈ।
ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਵੀ ਆਪਾਂ ਨੂੰ ਤਾਂ ਹੁੰਦਾ ਹੁੰਦਾ ਵੀ ਗਵਾਂਢੀ ਦਾ ਆਪਾਂ ਨੂੰ 100 ਲੈ ਲੋੜ ਪੈਂਦੀ ਆ ਹਨਾ। ਤੇ ਦੇਖ ਲੈ ਹੈ,
ਆ ਦੇਖ ਲਓ ਲੋੜਾਂ ਐਂ ਫਾਇਦਾ ਚੱਕ ਗਈ ਵੀ ਤਾਂ ਪਿਆ ਹੈਗਾ, ਉਹਨੂੰ ਪਤਾ ਹੈ ਵੀ ਇਹ ਜਦੋਂ ਟੈਨਸ਼ਨ ਵਾਲੀ ਗੋਲੀ ਖਾ ਲੈਂਦਾ ਮੁੜ ਕੇ ਇਹਨੂੰ ਜਾਗ ਨਹੀਂ ਆਉਂਦੀ ਕਿੰਨਾ ਕਿੰਨਾ ਚਿਰ, ਵੀ ਉਹ ਚ ਨੇਸਤੀ ਹੈ।
ਬੜਾ ਟਾਈਮ ਮਾੜਾ ਆਇਆ ਲੈ, ਇੱਕ ਪੰਜੀਰੀ ਚੋਰੀ ਹੋਣ ਲੱਗ ਗਿਆ, ਫਿਰ ਕੀ ਰਹੂ ਇੱਥੇ?
ਦੇਖ ਲਓ, ਦੇਖ ਲੈ ਖਾਣ ਪੀਣ ਵਾਲੀਆਂ ਚੀਜ਼ਾਂ ਤੂੰ ਮੰਗ ਕੇ ਲੈ ਜਾ ਵੀ ਭਾਈ ਮਨਜੀਤ ਮੈਨੂੰ ਕੌਲੀ ਇਹਦੀ ਦੇ ਦੇ ਪੰਜੀਰੀ ਦੀ।
ਹਾਂ, ਜੇ ਮਿਲੀ ਤਾਂ ਤਾਈ ਮੈਂ ਕਹੂੰ ਹੁਣ, ਮੈਂ ਕਿਹਾ ਤੈਨੂੰ ਸਿਆਣੀ ਬਿਆਣੀ ਹੈਗੀ ਆ ਤੂੰ।
ਬੇਇੱਜ਼ਤੀ ਕਰਕੇ ਆਈ ਕੱਲ ਨੂੰ।
ਹਾਂ,
ਮੈਂ ਤੈਨੂੰ ਦੱਸਤਾ, ਮੈਂ ਬਾਹਲਾ ਟਾਈਮ ਉਹਦੇ ਕੋਲ ਖੜੀ ਨਹੀਂ, ਮੇਰੇ ਕੋਲ ਪੰਜੀਰੀ ਸੀ, ਮਹਾ ਕਿਤੇ ਹੋਰ ਨਾ ਇੱਥੇ ਡੁੱਲ ਜੇ, ਮਹਾ ਕਿਤੇ ਹੋਰ। ਮੈਂ ਹੁਣ ਚੱਕ ਕੇ ਆ ਗਈ, ਬਾਹਲਾ ਉਹਦੇ ਨਾਲ ਬਹਿਸ ਨਹੀਂ ਕਰੀ ਮੈਂ। ਮੈਨੂੰ ਮੇਰੀ ਚੀਜ਼ ਮਿਲ ਗਈ, ਮੈਂ ਮੁੜ ਆਈ ਕੇਰਾਂ ਧੱਕੋ ਧੱਕੀ ਹੋ ਕੇ ਦਿੰਦੀ ਨਹੀਂ ਸੀ, ਮਸਾਂ ਲੈ ਕੇ ਆਈ ਆ, ਮਸਾਂ ਨਿਕਲ ਕੇ ਆਈ ਆ ਉੱਥੋਂ।
ਚੰਗੀ ਗੱਲ ਕੀਤੀ ਬੜੀ ਤਾਈ ਤਾਂ ਉਹ ਆ ਯਾਰ ਹਨਾ, ਬਾਹਲੀ ਮਾੜੀ ਨਿਕਲੀ ਤਾਈ ਤਾਂ।
ਤੇ ਹੁਣ ਤਾਂ ਨਹੀਂ ਤੂੰ ਉੱਥੇ ਬਾਹਰ ਚ ਤੈਨੂੰ ਮੈਂ ਦੇਊਂ ਪਤਾ, ਧੱਕੇ ਮੈਂ ਨਾ ਪਾਈ ਜਾਂਦਾ ਹੈਗਾ, ਜੀ ਜੀ ਨਾਲ ਉਹ ਕਰਦਾ ਫਿਰਦਾ ਹੈਗਾ।
ਲੈ ਮੈਂ ਤਾਂ ਪਰਮੀਤ ਨੂੰ ਵੀ ਲੜੀ ਜਾਂਦਾ ਸੀਗਾ, ਮੈਂ ਕਹਿੰਦਾ ਤਾਈ ਤੋਂ ਬਿਨਾਂ ਆਪਾਂ ਨੂੰ ਸਰਨਾ ਨਹੀਂਗਾ। ਆ ਤਾਈ ਨੇ ਤਾਂ ਆਪਾਂ ਨੂੰ ਤਾਂ ਲਾਤਾ ਹੀ ਰੋੜਾ 10,000 ਦਾ। ਜੇ ਕਿਤੇ ਨਾ ਪਤਾ ਲੱਗਦਾ ਪਰਮਜੀਤ ਨੂੰ, ਨਾ ਜਾਂਦੀ ਮਾਂਗਰ ਤੇ ਆਪਾਂ ਕਿਸੇ ਹੋਰ ਦੇ ਲਾ ਦਿੰਦੀ, ਤੇ ਅਗਲੇ ਦਾ ਮੂੰਹ ਮੋਟਾ ਹੁੰਦਾ, ਵਾਲਾ ਕਹਿੰਦਾ ਮੇਰੇ ਸਿਰ ਚੋਰੀ ਲਾਉਂਦਾਗਾ। ਲੈ ਇਹ ਜੀ ਵੀ ਗਵਾਂਢੀ ਆ, ਦੇਖ ਲਓ ਚੰਗੇ ਗਵਾਂਢੀਆਂ ਦਾ ਸੁੱਖ ਦੇਖ ਲਓ, ਆ ਦਿਖਾਤਾ ਹੀ ਸਾਨੂੰ ਦਾ ਸੁੱਖ। ਉਹ ਆਉਂਦੀ ਆ ਤਾਈ। ਤਾਈ ਮੇਰੀ ਗੱਲ ਸੁਣ ਕੇ ਜਾ ਤੂੰ,
ਕੀ ਆ,
ਬੜਾ ਚੰਗਾ ਕੰਮ ਆ ਤੇਰਾ ਤਾਂ।
ਕੀ ਕੰਮ ਆ, ਕੀ ਕਹਿਣਾ ਹੈ?
ਹੁਣ ਤੈਨੂੰ ਪਤਾ ਨਹੀਂਗਾ, ਤੂੰ ਸਾਡੀ ਪੰਜੀਰੀ ਲੈ ਗਈ ਸੀ ਚੱਕ ਕੇ,
ਕੀ ਗੱਲ ਆ? ਵੇ ਮੈਂ ਤਾਂ ਉਹੀ ਝੇੜ ਕਰਦੀ ਸੀ, ਤੂੰ ਤਾਂ ਮੇਰਾ ਸਰੀਰ ਲਾਦੀ ਬਾਹਰ ਹੀ ਪੈ ਗਏ ਤੁਸੀਂ ਤਾਂ ਮੇਰੇ।
ਤੂੰ ਮੰਗ ਕੇ ਲੈ ਲੈਂਦੀ।
ਮੰਗ ਕੇ ਲੈਣ ਨੂੰ ਮੈਂ ਕੀ ਖਾਣ ਦੀ ਭੁੱਖੀ ਆ ਕੋਈ ਪੰਜੀਰੀਆਂ ਤੁਹਾਡੀਆਂ?
ਭੁੱਖੀ ਗੱਲ ਭੁੱਖੀ ਦੀ ਨਹੀਂ ਤਾਈ, ਤੂੰ ਮੰਨ ਲਿਆ ਕਰ ਕੋਈ, ਤੂੰ ਸਿਆਣੀ ਬਣੀ ਹੈਗੀ ਤੂੰ।
ਹਾਂ, ਮੈਂ ਤਾਂ ਉਹੀ ਗਈ ਸੀਗੀ, ਮੈਂ ਤਾਂ ਝੇੜ ਕਰੀ ਸੀਗੀ।
ਹੁਣ ਜੇ ਕਿਸੇ ਸਰਪੰਚ ਦੇ ਸੱਦ ਲਈ ਫਿਰ ਕੀ ਰਹੂ ਤੇਰੀ?
ਵੇ ਬਸ ਮੈਂ ਤਾਂ ਗਲਤੀ ਹੋ ਗਈ, ਹੋਰ ਨਾ ਕਿਸੇ ਕੋਲ ਕਹਿ ਦੀ ਹੁਣ ਜਾ ਕੇ ਵੀ ਸਾਡੀ ਪੰਜੀਰੀ ਚੱਕ ਲਈ ਸੀ ਤਾਈ ਨੇ।
ਬਹੁਤ ਮਾੜੀ ਗੱਲ ਆ ਤਾਈ ਤੇਰੀ ਇਹ। ਅਸੀਂ ਤਾਂ ਤੈਨੂੰ ਐ ਦੇਖ ਘਰ ਜਾਂਦੇ ਤੂੰ ਘਰ ਇਕੱਲੇ ਨੂੰ ਛੱਡ ਜਾਂਦੀ ਵੀ ਤਾਈ ਚੱਲ ਘਰੇ ਬੈਠੀ ਹੈਗੀ।
ਚੱਲ ਕੋਈ ਨੀ ਫੇਰ, ਮੈਂ ਤਾਂ ਉਹੀ ਲੈ ਗਈ ਸੀ ਝੇੜ ਕਰਦੀ, ਹੁਣ ਇਦੋਂ ਮੁੜ ਕੇ ਮੈਂ ਗਲਤੀ ਕਰ ਲਈ, ਮੈਂ ਨਹੀਂ ਚੱਕਦੀ।
ਤਾਈ ਪਿਛਲੇ ਵਾਰ ਸਾਲਾ ਸਿਲੰਡਰ ਚੋਰੀ ਹੋ ਗਿਆ, ਮੈਂ ਤੇਰੇ ਘਰੋਂ ਨਿਕਲੂ ਉਹ ਵੀ।
ਆਹੋ, ਸਿਲੰਡਰ ਵੀ ਮੈਂ ਹੀ ਚੋਰੀ ਕਰਿਆ, ਮਾੜੀ ਮੋਟੀ ਸੰਗ ਮੰਨ ਲਿਆ ਕਰ ਤਾਈ ਦੇ ਸਿਰ ਲਾਉਂਦਾ।
ਆਪ ਹੀ ਮੰਗ ਲਿਆ ਕਰ, ਤੈਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਤਾਈ।
ਹਾਂ, ਬਸ ਕਰ ਜਾ ਤੂੰ, ਬਾਹਲਾ ਨਾ ਬੋਲ। ਜੇ ਮੈਂ ਤਾਂ ਗਲਤੀ ਮੰਨਦੀ ਨਹੀਂ ਭਾਈ, ਮੈਂ ਤਾਂ ਗਲਤੀ ਹੋ ਗਈ।
ਮੈਂ ਤੁਹਾਡੇ ਘਰੇ ਜਾਂਦਾ ਹੁਣ। ਮੈਂ ਤੁਹਾਡੇ
ਸਾਡੇ ਘਰੇ ਨਾ ਦੱਸੀ ਜਾ ਕੇ, ਮੈਂ ਤੈਨੂੰ ਦੱਸਾਂ।
ਕੋਈ ਤੇ ਪਰਮਜੀਤ ਕਹਿੰਦੀ ਘਰੇ ਨਹੀਂ ਸੀ, ਕਹਿੰਦੀ ਮੈਂ ਦਬ ਦਬ ਖਿੱਚ ਲਈ, ਕਹਿੰਦੀ ਪੰਜੀਰੀ ਵਾਲੀ ਢੋਲੀ ਨਹੀਂ, ਕਹਿੰਦੀ ਮੈਂ ਉੱਥੇ ਹੀ ਦੱਸ ਦਿੰਦੀ ਸਾਰਿਆਂ ਨੂੰ।
ਹਾਂ, ਮੈਂ ਉਹੀ ਫੜਾ ਜਾਂਦੀ ਆਪ ਹੀ, ਮੈਂ ਤਾਂ ਝੇੜ ਕਰਕੇ ਗਈ ਸੀ, ਮੈਂ ਕਿਹੜੀ ਪੰਜੀਰੀ ਚ
ਇਹ ਚੇਡਾਂ ਕਾਹਦੀਆਂ ਹੁੰਦੀਆਂ ਤਾਈ ਚੋਰੀ ਦੀਆਂ?
ਚੋਰੀ ਝੇੜ ਵੀ ਹੋ ਜਾਂਦੀ ਹੈ, ਹੁੰਦੀ ਕਿਉਂ ਨਹੀਂ?
ਤੂੰ ਮੈਥੋਂ ਮੰਗ ਕੇ ਲੈ ਲੈਂਦੀ, ਮੈਂ ਤੈਨੂੰ ਦੇ ਦਿੰਦਾ ਕਿ ਭਲਾ ਕਿਲੋ ਲੈ ਜਾਂਦੀ।
ਪਰ ਮੈਂ ਭੁੱਖੀ ਸੀ ਸਾਡੀ ਪੰਜੀਰੀ ਦੀ, ਮੈਂ ਤਾਂ ਇਹੋ ਜਿਹੀ ਪੰਜੀਰੀ ਊਂ ਨੀ, ਇਹੋ ਜਿਹੀਆਂ ਪੰਜੀਰੀਆਂ ਮੈਂ 3200 ਦੇਖੀਆਂ।
ਅੱਛਾ ਫਿਰ ਚੋਰੀ ਕਿਉਂ ਲੈ ਕਰਕੇ ਲੈ ਕੇ ਗਈ ਤੂੰ? ਆਹੋ ਆਪੀ ਪੰਜੀਰੀਆਂ 3200 ਦੇਖੀਆਂ ਹੈਗੀਆਂ।
ਹਾਂ, ਇਹੋ ਜਿਹੀਆਂ ਪੰਜੀਰੀਆਂ ਤਾਂ ਮੇਰੇ ਕੀ ਯਾਦ ਆ, ਜਿਹੜੀਆਂ ਤੁਹਾਡੇ ਰਲੀਆਂ, ਤੁਸੀਂ ਤਾਂ ਇੱਕ ਵਾਰੀ ਲਾਈ ਹੂੰ, ਮੈਂ ਤਾਂ 10 ਵਾਰੀ ਲਾ ਕੇ ਖਾ ਲਾ।
ਆਹ ਚੱਕ ਚੱਕ ਕੇ ਲਿਆਉਂਦੀ ਹੋਊਗੀ ਕਿਸੇ ਦੀਆਂ, ਲਿਆਉਣੀ ਨੇ ਤੂੰ 10-10 ਵਾਰੀ।
ਹਾਂ, ਚੱਕ ਕੇ ਲਿਆਉਣ ਕਿਥੇ ਧਰੀਆਂ ਪਈਆਂ, ਤੁਹਾਡੇ ਵਰਗਾ ਘੁੱਗੂ ਹਰੇਕ ਨਹੀਂ ਹੈਗਾ ਵੀ ਬਾਹਰ ਚ ਧਰ ਕੇ ਬਹਿ ਜਾਂਦਾ।
ਉਹ ਮੈਂ ਤਾਂ ਉਹਦੇ ਪਰਮੀਤ ਨੂੰ ਆਖਿਆ ਮੈਂ ਇੱਥੇ ਚਾਹ ਪੀ ਲਾਂ, ਲਿਆ ਦੇ।
ਹਾਂ,
ਹੁਣ ਅਸੀਂ ਤਾਂ ਵਸਾਹ ਨਹੀਂ ਖਾਂਦੇ ਤੇਰਾ, ਨਾ ਕਿਸੇ ਹੋਰ ਦਾ।
ਮੈਨੂੰ ਪਤਾ ਲੱਗ ਗਿਆ ਤੁਹਾਡਾ।
ਤੂੰ ਸਾਡੇ ਕੰਨ ਕਰਵਾਤੇ ਪੂਰੇ।
ਹਾਂ, ਕੰਨ ਕਰਵਾ ਦੇ, ਤੈਨੂੰ ਪਤਾ ਨਹੀਂ ਸੀ ਸੌਂਗਾ ਬਾਹਰ ਚ ਧਰ ਕੇ।
ਅੱਛਾ ਤੂੰ ਇਸ ਹਿਸਾਬ ਨਾਲ ਪੰਜੀਰੀ ਚੱਕਣੀ ਆਈ ਸੀ ਤੂੰ ਹੈਂ?
ਮੈਂ ਤਾਂ ਜਾ ਤੈਨੂੰ ਦੇਖਦੀ ਸੀ ਵੀ ਕਿੰਨਾ ਕੁ ਹੁਸ਼ਿਆਰ ਹੈਗਾ ਮਨਜੀਤ।
ਆਹ ਸਿਆਰ ਸੀਗਾ, ਕੋਈ ਸਿਆਰ ਨਹੀਂ ਸੀਗਾ।
ਹਾਂ ਹਾਂ,
ਹੁਣ ਫੜੀ ਗਈ ਤਾਂ ਕਹਿਣੀ ਆ ਤੂੰ।
ਕੋਈ ਹੁਸ਼ਿਆਰ ਨਹੀਂ ਸੀ ਆ ਫਿਰ ਤੂੰ ਹੁਸ਼ਿਆਰ ਕਿੱਥੋਂ ਆ?
ਬਾਇਆ ਬਾਇਆ ਤਾਈ, ਬਹੁਤ ਧੰਨਵਾਦ ਤੇਰਾ।
ਆਹੋ, ਵਗ ਜਾ ਵਗ ਜਾ, ਧੰਨਵਾਦ ਨੇ ਹੋਰ।
ਆਜੋ ਆਜੋ, ਇਹ ਜਾਂਦੇ ਕਿਉਂ ਮੂੰਹ ਲੱਗਦੇ ਤੁਸੀਂ?
ਲੈ ਮੂੰਹ ਲੱਗਣ ਨੂੰ ਤਾਂ ਮੈਂ ਤੇਰੇ ਮੂੰਹ ਲੱਗਣ ਦੀ ਆ?
ਹੋਰਾਂ ਦੇ ਅਸੀਂ ਤਾਂ ਡੇਲੀ ਨਹੀਂ ਚੜਨ ਦਿੰਦੇ ਤੈਨੂੰ ਮੁੜ ਕੇ।
ਨਹੀਂ, ਮੈਂ ਤੇਰੇ ਮੂੰਹ ਨਹੀਂ ਲੱਗਦੀ ਇਹੋ ਜਿਹੀ ਦੇ।
ਬਾਜਾ ਬਾਜਾ, ਤੁਰਦੀ ਲੱਗ। ਉਹਦੇ ਮੇਰੇ ਕੋਲੇ ਪੰਜੀਰੀ ਸੀਗੀ ਤੇ ਮੈਂ ਤਾਂ ਨਹੀਂ ਬੋਲੀ।
ਹਾਂ, ਤੁਰਦੀ ਹੁਣ ਮੈਂ ਤੈਨੂੰ ਮੈਂ ਕਦੋਂ ਬੁਲਾਵੇਂ?
ਤੂੰ ਚਾਹੁੰਦੀ ਕੀ ਆ, ਦੱਸ?
ਤੂੰ ਕੀ ਚਾਹੁੰਦੀ ਆ?
ਤੂੰ ਦੱਸ, ਚੀਜ਼ਾਂ ਚੱਕ ਚੱਕ ਲਿਆਨੀ ਆ ਸਾਡੀਆਂ।
ਨਹੀਂ, ਮੈਂ ਤਾਂ ਝੇੜ ਕਰੀ ਸੀਗੀ। ਹਾਂ, ਚੰਬੜੀ ਹੈ ਬਾਈ।
ਆ ਜਾ ਆ ਜਾ, ਇਹ ਹੁਣ ਗਿੱਜੀ ਗਿੱਜੀ ਫਿਰ ਕੋਈ ਹੋਰ ਚੀਜ਼ ਲਿਆਊਗੀ ਚੱਕ ਕੇ।
ਆਹੋ, ਹੁਣ ਤਾਈ
ਮੈਂ ਆਏ
ਤੇਰੇ ਸਾਸੇ ਨਹੀਂ ਵੜਨ ਦਿੰਦੇ, ਸਾਡੇ ਘਰੇ ਨਾ ਵੜੀ ਮੁੜ ਕੇ।
ਸਾਡੇ ਘਰੇ ਨਾ ਵੜੀ ਤੂੰ, ਮੈਂ ਤੈਨੂੰ ਦੱਸਦਾ। ਆਹੋ, ਚੰਗਾ।
ਤੁਸੀਂ ਨਾ ਆਏ ਸਾਡੇ ਘਰੇ, ਮੈਂ ਕੀ ਤੁਹਾਡੇ ਘਰੇ ਨਹੀਂ, ਮੈਂ ਤੁਹਾਡੇ ਬੱਕਰੀਆਂ ਲੈਣ ਆਉਂਗੀ ਤੁਹਾਡੇ ਘਰੇ?
ਇਹਦੇ ਨਾਲ ਕੀ ਬੋਲਣਾਗਾ?
ਸਾਡੇ ਘਰੇ ਨਾ ਹੀ ਲੈ ਕੇ ਪੰਜੀਰੀਆਂ ਲਾ ਲਾ ਬਾਹਰ ਤੇ ਧਰ ਲਈਆਂ ਤੇ ਹੁਣ ਫਿਰਦੇ ਆ ਵੀ ਸਾਨੂੰ ਕਮਲੇ ਕਹਿਣਗੇ ਵੀ ਕਮਲੇ ਨੇ।
ਪੰਜੀਰੀ ਬਣਾਉਣੀ ਆ।
ਤਾਂ ਕਮਲੇ ਤਾਂ ਹੈਗੇ, ਹੁਣ ਤੁਸੀਂ ਸਿਆਣੇ ਹੋਗੇ ਜਿਹੜੇ ਬਾਹਰ ਚ ਪੰਜੀਰੀ ਦੀਆਂ ਪੀਪੀਆਂ ਧਰ ਧਰ ਕੇ ਬਹਿੰਦੇ ਹੋ। ਲੋਕ ਤਾਂ ਲੁਕੋ ਲੁਕੋ ਖਾਂਦੇ ਆ, ਇਹ ਬਾਰਾਂ ਚ ਧਰ ਧਰ ਖਾਂਦੇ ਆ, ਦਿਖਾਉਂਦੇ ਆ ਵੀ ਸਾਡੇ ਕੋਲੇ ਪੰਜੀਰੀਆਂ ਰਲੀਆਂ ਹੋਈਆਂ।